ਅਕਾਲ ਜੀ, ਤੁਸੀਂ ਕਿੱਦਾਂ ਹੋ? I hope ਤੁਸੀਂ ਵਧੀਆ ਹੋਵੋਗੇ। ਤੇ ਅੱਜ ਸਾਡੇ ਸਕੂਲ ਦੀ ਫਸਟ ਹੌਲੀਡੇ, ਵਿੰਟਰ ਹੌਲੀਡੇ, ਤਾਂ ਅੱਜ ਅਸੀਂ ਜਾ ਰਹੇ ਫਤਿਹਗੜ੍ਹ ਸਾਹਿਬ। ਤੇ ਹੁਣ ਮੈਂ ਵੀ ਰੈਡੀ ਹਾਂ, ਮੇਰੇ ਮੰਮਾ ਵੀ ਰੈਡੀ ਨੇ। ਬਸ ਹੁਣ ਜਦੋਂ ਅਸੀਂ ਜਾਵਾਂਗੇ ਉਦੋਂ ਹੀ ਜਾਵਾਂਗੇ। ਮੇਰਾ ਵੀਰਾ ਵੀ ਜਾਊਗਾ ਪਰ ਮੇਰੇ ਪਾਪਾ ਨਹੀਂ ਜਾਣਗੇ। ਤੇ ਤੁਸੀਂ ਦੇਖ ਸਕਦੇ ਹੋ ਅੱਜ ਧੁੱਪ ਨਿਕਲ ਗਈ ਆ। ਤੇ ਚਲੋ ਗਾਇਸ, ਚਲੋ ਰਾਸਤੇ 'ਚ ਜਾਵਾਂਗੇ, ਮਤਲਬ ਜਾਣ ਲੱਗਾਂਗੇ ਉਦੋਂ ਵੀ ਤੁਹਾਨੂੰ ਮਿਲੂੰਗੀ ਤੇ ਜਦੋਂ ਰਾਸਤੇ 'ਚ ਵੀਡੀਓ ਵੀ ਬਣਾਵਾਂਗੇ ਤੇ ਫਤਿਹਗੜ੍ਹ ਸਾਹਿਬ ਜੀ ਦੀ ਵੀ ਬਣਾਵਾਂਗੇ। ਤਾਂ ਮਿਲਦੇ ਹਾਂ ਕੁਝ ਦੇਰ ਬਾਅਦ। ਤਾਂ ਜੀ ਹੁਣ ਘਰੋਂ ਅਸੀਂ ਤੁਰ ਪਏ ਹਾਂ ਫਤਿਹਗੜ੍ਹ ਸਾਹਿਬ ਜੀ ਨੂੰ ਜਾਣ ਲਈ। ਤੇ ਇਹ ਕਲਿੱਪ ਵੀਰੇ ਨੇ ਬਣਾਈ ਸੀ। ਤੇ ਅਸੀਂ ਜ਼ਿਆਦਾ ਜਾਣੇ ਨਹੀਂ ਗਏ ਸੀ, ਥੋੜ੍ਹੇ ਕੁ ਜਾਣੇ ਗਏ ਸੀ। ਤੇ ਇੱਥੇ ਸਵੇਰ ਦਾ ਟਾਈਮ ਸੀ ਤਾਂ ਸਾਰਿਆਂ ਨੂੰ ਠੰਡ ਲੱਗ ਰਹੀ ਸੀ। ਤਾਂ ਜੀ ਹੁਣ ਅਸੀਂ ਪਹੁੰਚ ਗਏ ਫਤਿਹਗੜ੍ਹ ਸਾਹਿਬ। ਇਸ ਵਾਰ ਪਾਰਕਿੰਗ ਬਹੁਤ ਦੂਰ ਸੀ ਕਿਉਂਕਿ ਰਸ਼ ਨਾ ਹੋਵੇ ਤੇ ਸਾਨੂੰ ਬਹੁਤ ਲੰਬਾ ਰਸਤਾ ਤੁਰਨਾ ਪਿਆ। ਤਾਂ ਜੀ ਅਸੀਂ ਫਤਿਹਗੜ੍ਹ ਸਾਹਿਬ ਬਹੁਤ ਟਾਈਮ ਬਾਅਦ ਗਏ ਸੀ ਤੇ ਬਹੁਤ ਸਾਰੇ ਪਿੰਡਾਂ ਵੱਲੋਂ ਵੱਖ-ਵੱਖ ਲੰਗਰ ਵੀ ਲੱਗੇ ਸਨ ਅਤੇ ਕਿਸੇ ਨੂੰ ਮੈਡੀਸਨ ਦੀ ਲੋੜ ਪੈਂਦੀ ਸੀ ਤਾਂ ਮੈਡੀਸਨ ਦੀ ਸਹੂਲਤ ਵੀ ਸਨ। ਤਾਂ ਜੀ ਗੁਰਦੁਆਰਾ ਸਾਹਿਬ ਜੀ 'ਚ ਭੀੜ ਤਾਂ ਬਹੁਤ ਸੀ, ਪਰ ਸਾਡਾ ਮੱਥਾ ਬਹੁਤ ਆਰਾਮ ਨਾਲ ਟਿਕਿਆ। ਅਸੀਂ ਬਹੁਤ ਚੰਗੀ ਤਰ੍ਹਾਂ ਦਰਸ਼ਨ ਕੀਤੇ। ਤਾਂ ਜੀ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਅਸੀਂ ਮੂਲ ਮੰਤਰ ਦਾ ਜਾਪ ਵੀ ਕੀਤਾ। ਤਾਂ ਜੀ ਤੁਸੀਂ ਦੇਖ ਹੀ ਸਕਦੇ ਹੋ ਇੱਥੇ ਬਹੁਤ ਸਾਰੀ ਦੁਨੀਆ ਦਰਸ਼ਨ ਕਰਨ ਆਈ ਸੀ। ਤਾਂ ਜੀ ਅਸੀਂ ਗੁਰਦੁਆਰਾ ਸਾਹਿਬ ਵਿੱਚ ਦਰਸ਼ਨ ਕਰਨ ਲਈ ਖੜ੍ਹੇ ਸਨ ਤੇ ਇੱਥੋਂ ਦੇ ਸੇਵਾਦਾਰ ਬਹੁਤ ਵਧੀਆ ਸੇਵਾ ਨਿਭਾ ਰਹੇ ਸੀ।
ਬਾਈ ਜੀ ਮੈਸੇਜ ਪਾ ਦਿਓ।
ਤਾਂ ਜੀ ਇੱਥੇ ਅਸੀਂ ਠੰਡੇ ਬੁਰਜ ਵਿੱਚ ਮੱਥਾ ਟੇਕਣ ਲਈ ਜਾ ਰਹੇ ਸੀ ਤੇ ਇੱਥੇ ਵੀ ਬਹੁਤ ਭੀੜ ਸੀ। ਤਾਂ ਜੀ ਇੱਥੇ ਅਸੀਂ ਮੱਥਾ ਟੇਕ ਕੇ ਵਾਪਿਸ ਵਾਪਿਸ ਆ ਗਏ ਸੀ। ਤਾਂ ਜੀ ਇੱਕ ਦੋ ਜਾਣੇ ਪਿੱਛੇ ਰਹਿ ਗਏ ਸੀ ਤੇ ਉਹਨਾਂ ਦੀ ਅਸੀਂ ਵੇਟ ਕਰ ਰਹੇ ਸੀ। ਤਾਂ ਜੀ ਇੱਥੇ ਅਸੀਂ ਘਰ ਨੂੰ ਵਾਪਿਸ ਆ ਰਹੇ ਸੀ। ਆਉਂਦੇ ਆਉਂਦੇ ਤਾਂ ਵੀ ਸਾਨੂੰ ਹਨੇਰਾ ਹੋ ਗਿਆ ਸੀ।
ਤਾਂ ਜੀ ਇੱਥੇ ਅਸੀਂ ਥੋੜ੍ਹੀ ਦੇਰ ਲਈ ਰੁਕੇ ਸੀ ਤੇ ਅਸੀਂ ਲੰਗਰ ਵਿੱਚ ਪੀਤੀ ਚਾਹ, ਕਿਉਂਕਿ ਠੰਡ ਬਹੁਤ ਸੀ। ਤਾਂ ਜੀ ਰਾਹ ਵਿੱਚ ਬਹੁਤ ਸਾਰੇ ਟਰੈਕਟਰ ਟਰਾਲੀਆਂ ਜਾ ਰਹੀਆਂ ਸੀ, ਕਿਉਂਕਿ ਅੱਧੀਆਂ ਟਰਾਲੀਆਂ ਟਰੈਕਟਰ ਵਿੱਚ ਤਾਂ ਲੰਗਰ ਦਾ ਸਮਾਨ ਸੀ ਤੇ ਕਈ ਟਰੈਕਟਰ ਟਰਾਲੀਆਂ ਵਿੱਚ ਸੰਗਤਾਂ ਸੀ। ਤਾਂ ਜੀ ਜੇ ਕੋਈ ਸਾਡੇ ਤੋਂ ਗਲਤੀ ਹੋਵੇ ਤਾਂ ਸਾਨੂੰ ਮਾਫ ਕਰਿਓ ਤੇ ਸਾਨੂੰ ਸਪੋਰਟ ਕਰਿਓ। ਤਾਂ ਜੀ ਤੁਸੀਂ ਸਾਨੂੰ ਦੱਸਿਓ ਕਿ ਤੁਸੀਂ ਫਤਿਹਗੜ੍ਹ ਸਾਹਿਬ ਜਾਓਗੇ ਕਿ ਜਾ ਕੇ ਆ ਗਏ ਹੋ। ਤੇ ਅੰਤ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।